ਬਿਰਤੀਆਂ ਨੇ ਅੰਦਰ ਵਸਦੀਆਂ, ਪਸ਼ੂ ਦੀ ਬਿਰਤੀ ਵੀ ਵਸਦੀ ਹੈ, ਕੁੱਤੇ ਦੀ ਬਿਰਤੀ ਵੀ ਇਸ ਬੰਦੇ ਦੇ ਅੰਦਰ ਵਸਦੀ ਹੈ, ਤੇ ਮਹਾਰਾਜ ਕਹਿੰਦੇ ਦੇਵਤਾ ਵੀ ਵਸਦਾ ਇਹਦੇ ਅੰਦਰ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਦੇਵਤਾ ਬਿਰਤੀ ਤਾਂ ਹੀ ਪ੍ਰਗਟ ਹੁੰਦੀ ਹੈ। ਜਦੋਂ ਗੁਰੂ ਦੀ ਕਿਰਪਾ ਨਾ ਹੋਵੇ, ਫਿਰ ਤਾਂ ਵਿਚਾਰਾ ਆਪਣੇ ਆਪ ਨੂੰ ਭਾਵੇਂ ਮਨੁੱਖ ਕਹਾਵੇ, ਹੁੰਦਾ ਪਸ਼ੂ ਹੀ ਹੈ। ਇਹਨੂੰ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਕਹਿੰਦੇ ਲੋਕ ਵਿਖਾਵਾ ਕਰਦਾ ਹੈ ਕਿ ਮੈਂ ਮਨੁੱਖ ਹਾਂ। ਅਸਲ ਵਿੱਚ ਕਰਤੂਤਾਂ ਕੰਮ ਭਾਵ ਪਸ਼ੂਆਂ ਵਾਲੇ ਨੇ। ਇਹਦੇ ਅੰਦਰ ਕੁੱਤੇ ਦੀ ਬਿਰਤੀ ਵੀ ਹੈ। ਮਹਾਰਾਜ ਕਹਿੰਦੇ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫਰਮਾਨ। ਇਹ ਬਿਰਤੀ ਦਾ ਜ਼ਿਕਰ ਵੀ ਮਹਾਰਾਜ ਨੇ ਕੀਤਾ ਹੈ ਭਾਈ। ਤੇ ਮਹਾਰਾਜ ਨੇ ਇੱਕ ਇਹ ਬਿਰਤੀ ਦਾ ਜ਼ਿਕਰ ਵੀ ਕੀਤਾ ਹੈ, ਕਹਿੰਦੇ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕਹਿੰਦੇ ਜਦੋਂ ਗੁਰੂ ਕਿਰਪਾ ਕਰਦਾ ਨਾ, ਫਿਰ ਦੇਰ ਨਹੀਂ ਲਾਉਂਦਾ, ਮਨੁੱਖ ਤੋਂ ਇਹਨੂੰ ਦੇਵਤਾ ਵੀ ਬਣਾ ਦਿੰਦਾ ਹੈ, ਭਾਵ ਚੰਗੀ ਬਿਰਤੀ ਦਾ ਮਾਲਕ ਬਣ ਦਿੰਦਾ ਹੈ। ਇਹ ਬਿਰਤੀਆਂ ਨੇ ਭਾਈ ਅੰਦਰ ਵਸਦੀਆਂ ਕਿ ਇਹਦੇ ਅੰਦਰ ਪਸ਼ੂ ਦੀ ਬਿਰਤੀ ਵੀ ਹੈ, ਕੁੱਤੇ ਦੀ ਬਿਰਤੀ ਵੀ ਹੈ, ਦੇਵਤਾ ਵੀ ਹੈ ਇਹਦੇ ਅੰਦਰ। ਜਦੋਂ ਗੁਰੂ ਕਿਰਪਾ ਕਰਦਾ ਹੈ, ਇਹ ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ, ਚੰਗੇ ਕੰਮ ਕਰਦਾ ਹੈ ਜੀਵਨ ਦੇ ਅੰਦਰ, ਫਿਰ ਇਹ ਚੰਗੀ ਬਿਰਤੀ ਵਾਲਾ ਦੇਵਤਾ ਹੀ ਬਣ ਜਾਂਦਾ ਹੈ।